ਕਹਿੰਦਾ ਜੇਠ ਦਾ ਮਹੀਨਾ, ਤੇ ਜੇਠ ਦੇ ਮਹੀਨੇ ਵਿੱਚ ਇੱਕ ਪਿੰਡ ਤੋਂ ਬਾਹਰ ਆ ਗਿਆ ਸਾਧੂ। ਉਹ ਸਾਧੂ ਆਣ ਕੇ ਬੈਠਾ ਤੇ ਸਾਧੂ ਨੇ ਪਹਿਲਾਂ ਕੀਲਣਾ ਹੁੰਦਾ ਵੀ ਲੋਕਾਂ ਨੂੰ ਵਿਖਾਉਣਾ ਹੁੰਦਾ ਵੀ ਮੇਰੇ 'ਚ ਕਰਾਮਾਤ ਕੀ ਆ। ਮੈਂ ਸਾਰੇ ਸਾਧੂਆਂ ਦੀ ਨਹੀਂ ਗੱਲ ਕਰ ਰਿਹਾ, ਲਾਈਵ ਟੈਲੀਕਾਸਟ ਹੋ ਰਿਹਾ, ਕਿਤੇ ਬਾਬਿਆਂ ਦਾ ਫੋਨ ਆਉਣਾ ਸ਼ੁਰੂ ਹੋ ਜਾਣਾ ਵੀ ਸਾਡੇ ਤੇ ਲਾ ਕੇ ਗੱਲ ਕੀਤੀ ਆ। ਉਹ ਕਹਿੰਦੇ ਵੀ ਬਾਹਰ ਬਾਬਾ ਆ ਗਿਆ। ਉਹਨੇ ਜੇਠ ਹਾੜ ਦੇ ਵੇਲੇ ਆਪਣੇ ਚੇਲਿਆਂ ਨੂੰ ਆਖਿਆ ਵੀ ਅੱਗ ਆਲੇ ਦੁਆਲੇ ਬਾਲ ਦਿਓ, ਚੰਗੀ ਧਰ ਕੇ ਨੰਗੇ ਲਾਂਬੂ ਲਾ ਦਿਓ ਅੱਗ ਦੇ। ਹੁਣ ਜੇਠ ਹਾੜ ਦਾ ਮਹੀਨਾ, ਨੰਗੇ ਪਿੰਡੇ ਸਾਧੂ ਬੈਠਾ, ਹੁਣ ਚਾਰੇ ਪਾਸੇ ਅੱਗ ਲੱਗੀ ਹੋਈ ਆ ਤੇ ਸਾਡੀਆਂ ਮਾਈਆਂ ਬੜੀਆਂ ਭੋਲੀਆਂ ਹੁੰਦੀਆਂ ਨੇ, ਕਹਿੰਦੇ ਬਾਬਾ ਬੜਾ ਕਰਨੀ ਵਾਲਾ ਬਾਬਾ ਬਾਹਰ ਆ ਕੇ ਬੈਠਾ ਹੋਇਆ ਪਿੰਡ ਤੇ, ਬਾਬਾ ਬੜਾ ਕਰਨੀ ਵਾਲਾ, ਉਹਨੂੰ ਸੇਕ ਹੀ ਨਹੀਂ ਲੱਗਦਾ, ਉਹਨੂੰ ਗਰਮੀ ਨਹੀਂ ਲੱਗਦੀ। ਜੇਠ ਦੇ ਮਹੀਨੇ ਵਿੱਚ ਬੈਠਾ ਹੋਇਆ, ਇੱਕ ਜਾਂ ਦੋ ਜਾਂ ਲੈਣ ਵੱਧਦੀ ਗਈ ਵੱਧਦੀ ਗਈ, ਬਾਬਾ ਚੰਗਾ ਤਗੜਾ ਡੇਰਾ ਬਣਾ ਬੈਠਾ। ਹੁਣ ਲੋਕੀ ਬਾਬੇ ਨੂੰ ਕਹਿਣ ਵੀ ਬਾਬਾ ਤਿਆਗੀ ਬੜਾ। ਹੁਣ ਪੁੱਛਣ ਵਾਲਾ ਹੋਵੇ ਵੀ ਚਾਰ ਜੀ ਘਰ ਦੇ ਛੱਡ ਕੇ 4 ਲੱਖ ਬੰਦਾ ਮਗਰ ਲਾ ਲਿਆ, ਬਾਬਾ ਤਿਆਗੀ ਹੋ ਗਿਆ। ਹੁਣ ਜੇ ਵੇਖਿਆ ਜਾਵੇ 12 ਮਰਲੇ ਦਾ ਘਰ ਘਰ 'ਚ ਨਹੀਂ ਆਉਂਦਾ ਤੇ 12 ਕਿੱਲੇ 'ਚ ਕੋਠੀ ਬਣੀ ਹੁੰਦੀ ਬਾਬਿਆਂ ਦੀ। ਉਹ ਕਹਿੰਦਾ ਬਾਬਾ ਆ ਗਿਆ, ਉਹ ਜੇਠ ਮਹੀਨੇ ਵਿੱਚ ਫਿਰ ਅੱਗ ਬਾਲ ਕੇ ਬਹਿ ਗਿਆ। ਤੇ ਇੱਕ ਗੁਰੂ ਦਾ ਪਿਆਰਾ ਕਹਿੰਦਾ ਵੀ ਵਾਹਵਾ ਪਾ ਚਾਹ ਵੇਖੀਏ ਤੇ ਸਹੀ ਜਾ ਕੇ ਹੈ ਕਿਹੋ ਜਿਹਾ। ਹੁਣ ਉਹੀ ਜੇਠ ਦਾ ਮਹੀਨਾ, ਬਾਬੇ ਨੇ ਅੱਗ ਲਾਈ ਹੋਈ, ਆਸੇ ਪਾਸੇ ਬੈਠਾ, ਬਾਬੇ ਦੇ ਕੋਲ ਮੱਥਾ ਟੇਕ ਕੇ ਨਾ ਘੁੰਮ ਕੇ ਫਿਰ ਮੱਥਾ ਟੇਕਣ ਲੱਗਾ ਤੇ ਸਿੱਖ ਕਹਿੰਦਾ ਵੀ ਇੱਕ ਕਮੀ ਹੈ, ਇੱਕ ਕਮੀ ਹੈ। ਬਾਬੇ ਨੇ ਅੱਖ ਖੋਲ ਕੇ ਵੇਖਿਆ ਵੀ ਅੱਜ ਤੱਕ ਤੇ ਕਮੀਆਂ ਕੱਢਣ ਵਾਲਾ ਆਇਆ ਕੋਈ ਨਹੀਂ ਹੈਗਾ, ਆ ਨਵਾਂ ਹੀ ਕੋਈ ਆ ਗਿਆ ਤੇ ਕਮੀਆਂ ਕੱਢਣ ਵਾਲਾ। ਉਹਨੇ ਫਿਰ ਗੇੜਾ ਜਿਹਾ ਦਿੱਤਾ ਤੇ ਫਿਰ ਬਾਬੇ ਨੂੰ ਕਹਿੰਦਾ ਇੱਕ ਕਮੀ ਹੈਗੀ ਆ। ਬਾਬੇ ਨੇ ਦੋਵੇਂ ਅੱਖਾਂ ਖੋਲ ਕੇ ਆਪਣੇ ਨਾਲ ਦੇ ਚੇਲੇ ਨੂੰ ਆਖਿਆ, ਕਹਿੰਦਾ ਪੁੱਛੋ ਤੇ ਸਹੀ, ਕਹਿੰਦਾ ਕਮੀ ਕਿਹੜੀ ਆ? ਉਹ ਤੀਜਾ ਗੇੜਾ ਦੇ ਕੇ ਕਹਿੰਦਾ ਇੱਕ ਕਮੀ ਹੈਗੀ ਆ। ਬਾਬੇ ਨੂੰ ਗੁੱਸਾ ਚੜਿਆ, ਬਾਬੇ ਨੇ ਚੋ ਚੱਕਿਆ, ਮਗਰ ਭੱਜ ਪਿਆ ਤੇ ਅੱਗੇ ਅੱਗੇ ਤੁਰਿਆ ਜਾਵੇ ਸਿੱਖ। ਉਹ ਕਹਿੰਦਾ ਜਾਂਦਾ ਜਾਂਦਾ ਕਮੀ ਤੇ ਦੱਸ ਜਾ, ਕਹਿੰਦਾ ਇਹੀ ਕਮੀਆਂ ਹਉਮੈ ਹੰਕਾਰ ਨਾਲ ਤੇ ਭਰਿਆ ਫਿਰਦਾ ਜੇ ਤੇ ਹਜੇ ਤੇ ਹੰਕਾਰ ਦੇ ਨਾਲ ਭਰਿਆ ਫਿਰਦਾ, ਤੂੰ ਕਹਿੰਦਾ ਸਾਧ ਸਾਧ ਤੇ ਬੜੀ ਉੱਚੀ ਪਦਵੀ ਹੈ। gurbani ਕਹਿੰਦੀ ਸੰਤਾਂ ਕੋ ਮਤ ਕੋ ਨਿੰਦੋ, ਸੰਤ ਰਾਮ ਹੈ ਇੱਕ, ਸੰਤ ਨਾਲ ਦੇ ਪਦਵੀ ਬਹੁਤ ਉੱਚੀ ਹੋਇਆ ਕਰਦੀ ਹੈ।